ਦੋਸਤੋ, ਕਿਸੇ ਮੈਂਬਰ, ਸਰਪੰਚ ਜਾਂ ਕਿਸੇ ਹੋਰ ਪਾਰਟੀ ਦੇ ਆਗੂ ਤੇ ਗੱਲ ਕਾਰਵਾਈ ਕਰਵਾਉਣ ਦੀ ਹੋਵੇ ਤਾਂ ਆਮ ਬੰਦਾ ਡਰਦਾ, ਪਰ ਇੱਕ ਅਜਿਹੇ ਇਨਸਾਨ ਨੂੰ ਮਿਲਾਵਾਂਗੇ ਤੁਹਾਨੂੰ ਜਿਨ੍ਹਾਂ ਨੇ ਮੌਜੂਦਾ ਸਰਕਾਰ ਦੀ ਸੱਤਾ ਦੇ ਵਿੱਚ MLA ਹੈ, ਜੋ ਕਿ ਮੋਗਾ ਤੋਂ ਵਿਧਾਇਕ ਨੇ, ਉਹਨਾਂ ਨੂੰ ਸੰਮਣ ਜਾਰੀ ਕਰਵਾਏ ਨੇ ਕੋਰਟ ਦੇ ਵਿੱਚੋਂ। ਤੇ ਮਾਮਲਾ ਜਾਣਾਂਗੇ ਕਿਉਂ ਸੰਮਣ ਜਾਰੀ ਕਰਵਾਏ ਹੈ ਤੇ ਕੀ ਘਟਨਾ ਸੀ, ਪੂਰੀ ਗੱਲਬਾਤ ਕਰਾਂਗੇ ਆਪਾਂ। ਗੱਲਬਾਤ ਕਰਨ ਦੇ ਲਈ ਵੀਰ ਸਾਡੇ ਨਾਲ ਮੌਜੂਦ ਨੇ ਜੋ ਹਰਜੋਤ ਕਮਲ ਦੇ ਪੀਏ, ਨਾਮ ਸਿੰਘ ਮਹੇਸ਼ਵਰੀ ਹੈ ਨਾਮ, ਤਾਂ ਆਪਾਂ ਗੱਲਬਾਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਬਾਈ ਜੀ, ਜੋ ਤੁਸੀਂ ਮੌਜੂਦਾ ਸਰਕਾਰ ਦੀ MLA ਅਮਨ ਅਰੋੜਾ, ਜੋ ਕਿ ਮੋਗਾ ਤੋਂ ਵਿਧਾਇਕ ਹੈ, ਉਸ ਨੂੰ ਸੰਮਣ ਜਾਰੀ ਕਰਵਾਏ ਆ, ਕਿਉਂ ਕਰਵਾਏ ਆ, ਕੀ ਕਾਰਨ ਅਸਲ ਦੇ ਵਿੱਚ?
ਇਹ ਨਾ ਘਟਨਾ ਹੈਗੀ ਆ 2022 ਦੀ ਆ, ਸਰਕਾਰ ਬਣਨ ਤੋਂ 2 ਮਹੀਨੇ ਦੀ ਘਟਨਾ ਹੈਗੀ ਆ। ਮੈਂ ਡਾਕਟਰ ਹਰਜੋਤ ਕਮਲ ਨਾਲ ਬਤੌਰ ਪੀਏ ਆ, 2014 ਤੋਂ ਉਹਨਾਂ ਨਾਲ ਹੀ ਆ ਮੈਂ, ਤੇ ਉਹਨਾਂ ਦੀ ਸਰਕਾਰ 2017 'ਚ ਬਣਦੀ ਆ, ਉਦੋਂ ਤੋਂ ਮੈਂ ਉਹਨਾਂ ਦੇ ਨਾਲ ਹੀ, ਹੁਣ ਵੀ ਉਹਨਾਂ ਨਾਲ ਹੀ ਆ। ਠੀਕ ਹੈ, ਚਾਹੇ ਉਹ ਕਾਂਗਰਸ ਪਹਿਲਾਂ ਰਹੇ, ਹੁਣ BJP ਦੇ, ਮੈਂ ਉਹਨਾਂ ਦੇ ਨਾਲ ਹੀ ਚੱਲਦਾ। ਉਸ ਤੋਂ ਇਲਾਵਾ ਸਾਡੇ ਕੋਲੇ ਰੋਜ਼ਾਨਾ ਲੋਕ ਜਿਵੇਂ ਕੰਮ ਕਾਰ ਲਈ ਰੂਟੀਨ ਦੇ ਵਿੱਚ ਆਉਂਦੇ ਆ, ਇੱਦਾਂ ਸਾਡੇ ਕੋਲ ਇੱਕ ਦਾਈ ਕਲਾਂ ਤੋਂ ਲੜਕੀ ਤੋਂ ਬਾਪ ਆਏ। ਉਹਨਾਂ ਨੇ ਆਪਦੀ ਦੱਸੀ ਗੱਲ ਵੀ ਸਾਡੀ ਉਹਨਾਂ ਦੀ ਲੜਕੀ ਪੜ੍ਹਦੀ ਸੀਗੀ SF college Jalalabad, Dharamkot ਹਲਕੇ ਦੇ ਵਿੱਚ ਪੈਂਦਾ ਏ, ਉੱਥੇ ਪੜ੍ਹਦੀ ਸੀਗੀ। ਤਾਂ ਉਹ ਕਹਿੰਦੇ ਵੀ ਸਾਡੀ ਲੜਕੀ ਨੂੰ 18,000 ਰੁਪਈਆ ਵਜ਼ੀਫਾ ਆਇਆ ਸੀ ਪੰਜਾਬ ਸਰਕਾਰ ਵੱਲੋਂ, ਜਿਹੜਾ ਬਣਦਾ ਵਜ਼ੀਫਾ ਉਹਦਾ, ਸਕਾਲਰਸ਼ਿਪ, ਹਾਂ।
ਸਕਾਲਰਸ਼ਿਪ ਮਿਲਦੀ ਹੈ।
ਤੇ ਉਹਦੇ ਵਿੱਚ ਉਹਨੇ ਉਹ ਕਹਿੰਦੇ ਵੀ 18,000 ਰੁਪਈਆ ਅਸੀਂ ਗਰੀਬ ਬੰਦੇ ਘਰੇ ਵਰਤ ਬੈਠੇ ਹਾਂ ਤੇ ਸਾਨੂੰ ਕਾਲਜ ਵਾਲੇ ਤੰਗ ਪਰੇਸ਼ਾਨ ਕਰਦੇ ਆ ਕਿ ਉਹ ਵਜ਼ੀਫਾ ਸਾਨੂੰ ਦਿਓ। ਅਸੀਂ ਗਰੀਬ ਬੰਦੇ ਹਾਂ, ਅਸੀਂ ਘਰੇ ਵਰਤ ਬੈਠੇ ਹਾਂ, ਅਸੀਂ ਮੋੜ ਨਹੀਂ ਸਕਦੇਗੇ, ਤੇ ਸਾਨੂੰ ਬੜਾ ਫੋਨ ਲਾ ਕੇ ਪ੍ਰੈਸ਼ਰਾਈਜ਼ ਕਰਦੇ ਆ। ਤੇ ਸਾਨੂੰ ਕਹਿੰਦੇ ਦੱਸਿਆ ਵੀ ਡਾਕਟਰ ਹਰਜੋਤ ਕਮਲ ਦੇ ਦਫ਼ਤਰ ਜਾਓ ਤੇ ਤੁਹਾਡਾ ਕੋਈ ਉੱਥੇ ਹੱਲ ਹੋ ਜਾਊਗਾ। ਤੋ ਜਦੋਂ ਸਾਡੇ ਆਫਿਸ ਐਂਟਰ ਹੋਏ ਆ, ਕਿਉਂਕਿ ਮੈਂ ਪਬਲਿਕ ਡੀਲਿੰਗ ਦਾ ਕੰਮ ਮੇਰਾ ਹੀ ਹੈ, ਜਦੋਂ ਪਬਲਿਕ ਦੀ ਗੱਲ ਸੁਣਨੀ ਆ, ਸੰਬੰਧਿਤ ਅਫਸਰ ਨੂੰ ਕਹਿਣਾ ਕਰਨਾ, ਉਹ ਮੇਰਾ ਕੰਮ ਹੀ ਹੈ। ਤੋ ਜਦੋਂ ਮੇਰੇ ਕੋਲੇ ਆਏ ਤਾਂ ਉਹਨਾਂ ਨੇ ਮੈਂ ਗੱਲਬਾਤ ਸੁਣੀ, ਤੇ ਸੁਣਨ ਤੋਂ ਬਾਅਦ ਮੈਂ ਕਿਹਾ ਵੀ ਤੁਹਾਨੂੰ ਦੱਸੋ ਕਿਹੜੇ ਨੰਬਰ ਤੋਂ ਕਾਲ ਆਉਂਦੀ ਹੈ। ਉਹਨਾਂ ਨੇ ਮੈਨੂੰ ਜਸਪਾਲ ਕੌਰ ਮੈਡਮ ਦਾ ਨੰਬਰ ਦਿੱਤਾ।
ਅੱਛਾ, ਤਾਂ ਤੁਹਾਨੂੰ ਜਿਹੜਾ ਨੰਬਰ ਦਿੱਤਾ ਜਸਪਾਲ ਕੌਰ ਮੈਡਮ ਦਾ, ਕਾਲਜ ਦੇ ਜਿਹੜੇ ਪ੍ਰਿੰਸੀਪਲ ਆ,
ਨਹੀਂ, ਕਾਲਜ ਦੀ ਉਹ ਕਲਾਸ ਦੀ ਇੰਚਾਰਜ ਆ, ਹਾਂ।
ਕਲਾਸ ਦੀ ਇੰਚਾਰਜ ਹੈ, ਉਹਨਾਂ ਦਾ ਨੰਬਰ ਦਿੱਤਾ, ਤਾਂ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋ। ਪਰ ਅਸੀਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਵੀਰ ਨੇ ਜਿਹੜੇ ਸਤਨਾਮ ਸਿੰਘ ਮਹੇਸ਼ਵਰੀ ਨੇ, ਇਹ ਹਰਜੋਤ ਕਮਲ ਦੇ ਪੀਏ ਨੇ, ਤਾਂ ਇਹਨਾਂ ਕੋਲੇ ਜੋ ਸਮੱਸਿਆਵਾਂ ਆਉਂਦੀਆਂ ਨੇ, ਹਰਜੋਤ ਕਮਲ ਤੋਂ ਪਹਿਲਾਂ ਇਹਨਾਂ ਕੋਲ ਸਮੱਸਿਆਵਾਂ ਆਉਂਦੀਆਂ ਨੇ ਤਾਂ ਇਹ ਡੀਲ ਕਰਦੇ ਨੇ ਉਹਨਾਂ ਨੂੰ। ਤਾਂ ਇਹਨਾਂ ਵੱਲੋਂ ਕਾਲਜ ਦੇ ਵਿੱਚ ਕਾਲ ਕਰੀ ਜਾਂਦੀ ਹੈ, ਤਾਂ ਅਸੀਂ ਅੱਗੇ ਵੀ ਪੂਰਾ ਜਾਣਦੇ ਹਾਂ। ਅਸਲ ਤੁਸੀਂ ਕਾਲਜ ਦੇ ਵਿੱਚ ਕਾਲ ਕਰਦੇ ਹੋ ਤਾਂ ਉਸ ਤੋਂ ਬਾਅਦ ਕੀ ਹੁੰਦਾ?
ਉਹ ਜਦੋਂ ਕਾਲਜ ਦੇ ਵਿੱਚ ਜਿਹੜੀ ਮੈਡਮ ਕਲਾਸ ਦੀ ਇੰਚਾਰਜ ਜਸਪਾਲ ਕੌਰ, ਉਸ ਨੰਬਰ 'ਤੇ ਅਸੀਂ ਜਦੋਂ ਕਾਲ ਕਰਦੇ ਹਾਂ, ਉਹਨਾਂ ਤੋਂ ਨੰਬਰ ਲਿਆ, ਲੜਕੀ ਦਾ ਨੰਬਰ ਦਿੱਤਾ। ਨੰਬਰ ਦੇਣ ਤੋਂ ਜਦੋਂ ਮੈਂ ਉਹਨਾਂ ਨੂੰ ਕਾਲ ਕੀਤੀ ਆ, ਮੈਂ ਕਿਹਾ ਵੀ ਲੜਕੀ ਤੁਹਾਡੇ ਜਸਨਦੀਪ ਕੌਰ ਨਾਂ ਦੀ ਲੜਕੀ ਹੈ, ਤੁਹਾਡੇ ਕਲਾਸ 'ਚ GNM ਦਾ ਕੋਰਸ ਕਰਦੀ? ਉਹ ਕਹਿੰਦੇ ਹਾਂਜੀ। ਮੈਂ ਕਿਹਾ ਵੀ ਇਹਦਾ 18,000 ਰੁਪਇਆ ਵਜ਼ੀਫਾ ਸਰਕਾਰ ਵੱਲੋਂ ਆਇਆ ਸੀ, ਇਹ ਘਰੇ ਵਰਤ ਬੈਠੇ ਆ ਤੇ ਤੁਸੀਂ ਇਹਨਾਂ ਨੂੰ ਕਹਿ ਰਹੇ ਵੀ ਵਜ਼ੀਫਾ ਦਿਓ, ਠੀਕ ਆ, ਵੀ 13,000 ਦੀ ਤੁਹਾਡੇ ਕੋਲ ਫੀਸ ਪਹਿਲਾਂ ਗਈ ਹੋਈ ਸਾਲ ਦੀ, ਹੁਣ ਅੱਗੇ ਲੜਕੀ ਨਾਲ ਲਾਉਣੀ ਨਹੀਂ ਗੀ, ਠੀਕ ਆ। ਉਹ ਕਹਿੰਦੇ ਜੀ ਮੇਰੇ ਵੱਸ ਦੀ ਗੱਲ ਨਹੀਂ, ਤੁਸੀਂ ਪ੍ਰਿੰਸੀਪਲ ਨਾਲ ਗੱਲ ਕਰੋ। ਮੈਂ ਕਿਹਾ ਜੀ ਪ੍ਰਿੰਸੀਪਲ ਨਾਲ ਗੱਲ ਕਰਾ ਦਿਓ। ਉਹਨਾਂ ਨੇ ਉਸੇ ਨੰਬਰ ਤੋਂ ਮੇਰੀ ਪ੍ਰਿੰਸੀਪਲ ਨਾਲ ਗੱਲ ਕਰਾਤੀ ਹੈ, ਕੋਲ ਲਿਜਾ ਕੇ ਫੋਨ ਉਹਨਾਂ ਦੇ। ਪ੍ਰਿੰਸੀਪਲ ਨੇ ਜਦੋਂ ਮੈਂ ਇਹ ਗੱਲ ਦੱਸੀ, ਮੈਂ ਕਿਹਾ, ਉਹ ਕਹਿੰਦੇ ਜੀ ਸਾਡੇ ਵੱਸ ਦੀ, ਉਹ ਪ੍ਰਿੰਸੀਪਲ ਕਹਿੰਦੀ ਵੀ ਇਹ ਲੜਕੀ ਹੁਣ ਤੁਸੀਂ ਕਹਿੰਦੇ ਹਟਾਉਣੀ ਆ, ਇਹਨੇ ਕੋਈ ਚੰਦ ਚਾੜਤਾ ਹੋਣਾ, ਹੁਣ ਤੁਸੀਂ ਕਹਿੰਦੇ ਹਟਾਉਣਾ, ਇੱਦਾਂ ਕਿਵੇਂ ਹੋ ਜਾਊਗਾ, ਫੀਸ ਦੇਣੀ ਪੈਣੀ ਆ। ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਆ, ਉਹ ਰਿਕਾਰਡਿੰਗ ਮੇਰੇ ਫੋਨ ਤੇ ਹੋਈ, ਸਾਰੀ ਗੱਲਬਾਤ ਜਿਹੜੀ ਹੋਈ ਆ, ਉਹਦੇ ਵਿੱਚ ਮੈਂ ਉਹਨੂੰ ਇਹ ਗੱਲ ਕਹੀ ਮੈਡਮ ਨੂੰ, ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਜੇ ਇਹਨਾਂ ਕੋਲ ਥੋੜ੍ਹੀ ਬਹੁਤੀ ਫੀਸ ਹੋਈ ਤੁਹਾਨੂੰ ਦੇ ਦੇਣਗੇ, ਇੱਥੇ ਸਾਡੀ ਗੱਲ ਖਤਮ ਹੋ ਜਾਂਦੀ ਹੈ। ਉਹ ਕਿਤੇ ਮੈਡਮ ਜਿਹੜੀ ਸੀਗੀ ਪ੍ਰਿੰਸੀਪਲ ਉੱਥੋਂ ਦੀ, ਉਹ ਮੋਗੇ ਦੀ ਵਿਧਾਇਕ ਅਮਨ ਅਰੋੜਾ ਦੀ ਕੋਈ ਨੋਨ ਸੀਗੀ, ਕੋਈ ਰਿਸ਼ਤੇਦਾਰ ਸੀਗੀ ਜਾਂ ਕੋਈ ਉਹਨਾਂ ਦੀ ਜਾਣਕਾਰ ਸੀਗੀ। ਉਹਨੇ ਉਸੇ ਵਕਤ ਮੇਰਾ ਫੋਨ ਕੱਟਣ ਤੋਂ ਬਾਅਦ ਅਮਨ ਅਰੋੜਾ ਨੂੰ ਫੋਨ ਲਾਇਆ, ਕਹਿੰਦੀ ਕਿ ਸਤਨਾਮ ਨਾਂ ਦਾ ਵਿਅਕਤੀ ਤੁਹਾਡਾ PA ਬਣ ਕੇ ਮੈਨੂੰ ਫੋਨ ਲਾਇਆ, ਉਹ ਕਹਿੰਦਾ ਫੀਸ ਨਾ ਦਿਓ, ਠੀਕ ਆ। ਤੇ ਉਹਨੇ ਅਗਾਂਹ, ਉਹ ਨਵੀਂ ਨਵੀਂ ਸਰਕਾਰ ਬਣਨ ਦਾ ਨਵਾਂ ਨਵਾਂ ਚਾਅ ਸੀ ਉਹਨਾਂ ਨੂੰ ਵੀ, ਠੀਕ ਆ। ਉਹ ਕਹਿੰਦਾ ਰਿਟਨ 'ਚ ਕਹਿੰਦੇ ਸਾਨੂੰ ਦੇ ਦਿਓ ਲਿਖ ਕੇ, ਅਸੀਂ ਉਹ 'ਤੇ ਕਾਰਵਾਈ ਕਰਾ ਦਿੰਦੇ ਹਾਂ। ਰਿਟਨ ਦੇ ਵਿੱਚ ਆਹ ਚੀਜ਼ ਲਿਖ ਕੇ ਦੇਖੀ, ਦੇਖੋ ਤੁਸੀਂ ਆਹ ਚੀਜ਼ ਲਿਖੀ ਉਹਨਾਂ ਨੇ, ਜਿਹਦੇ ਵਿੱਚ ਲਿਖਿਆ, ਉਹਨਾਂ ਨੇ ਲਿਖਾਇਆ ਉਹਨਾਂ ਤੋਂ ਰਿਸਪੈਕਟਡ MLA ma'am ਤੇ ਕਾਲ ਸੰਬੰਧੀ ਜੋ ਕੁਛ ਲਿਖਿਆ। ਦੇਖੋ, ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ ਰਿਹਾ 2007 ਤੋਂ ਲੈ ਕੇ 14 ਤੱਕ, 12 ਤੱਕ। ਅਸੀਂ ਇੱਕ ਮੈਂਬਰ ਨੂੰ ਜਾਂ ਕਿਸੇ ਸਰਪੰਚ ਨੂੰ ਚਿੱਠੀ ਲਿਖਣੀ ਹੋਵੇ ਨਾ ਸਕੂਲ ਵੱਲੋਂ, ਅਸੀਂ ਸਕੂਲ ਦੀ ਲੈਟਰ ਪੈਡ ਤੇ ਬਕਾਇਦਾ ਮੋਹਰ ਲਾ ਕੇ ਦਿੰਦੇ ਸੀਗੇ ਵੀ ਆਹ ਕਾਰਵਾਈ ਹੋਣੀ ਚਾਹੀਦੀ ਆ। ਔਰ ਆਹ ਦੇਖੋ ਤੁਸੀਂ, ਕਾਲਜ ਕੋਲੇ ਨਾ ਤਾਂ ਲੈਟਰ ਪੈਡ ਆ, ਨਾ ਉਹਨਾਂ ਕੋਲੇ ਮੋਹਰ ਆ, ਠੀਕ ਆ, ਜਿਹਦੇ ਆਧਾਰ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਮੇਰੇ ਤੇ ਐਲੀਗੇਸ਼ਨ ਲਾਏ ਆ ਕਿ ਮੇਰਾ PA ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦਾ। ਉਹਨਾਂ ਨੇ ਕਿਹਾ, ਹਾਲਾਂਕਿ ਜਿਹੜੀ ਔਨ ਰਿਕਾਰਡਿੰਗ ਮੇਰੇ ਕੋਲ ਹੈਗਾ, ਜਿਹਦੇ ਵਿੱਚ ਮੈਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਕਿ ਮੈਂ ਡਾਕਟਰ ਹਰਜੋਤ ਦਾ PA ਬੋਲਦਾ, ਜਿਹਨੂੰ ਵੀ ਕਾਲ, ਮੈਂ ਅੱਜ ਤੱਕ ਕਿਸੇ ਅਫਸਰ ਨੂੰ ਫੋਨ ਲਾਉਂਦਾ ਤਾਂ ਉਹਨਾਂ ਦਾ ਨਾਂ ਲੈ ਕੇ ਕਾਲ ਲਾਉਂਦਾ। ਅੱਜ ਤੱਕ ਮੇਰਾ ਰਿਕਾਰਡ ਹੋਊਗਾ, ਕਿਸੇ ਨੂੰ ਆਪਾਂ ਦਬਕਾ ਨਹੀਂ ਮਾਰਿਆ। ਸਾਡਾ ਜਿਹੜਾ MLA ਉਹ ਵੀ ਬੜਾ ਸਾਫ਼ ਆ ਤੇ ਨਰਮ ਆ, ਅੱਜ ਤੱਕ ਉਹਨੇ ਕਿ ਦਬਕਾ ਮਾਰੀ, ਦਬਕਾ ਕਿਹਨੂੰ ਮਾਰਨਾ ਹੀ ਮਾਰਨਾ। ਤੇ ਉਹ ਕਹਿੰਦੇ ਸੀ ਵੀ ਦਬਕੇ ਮਾਰਦਾ, ਵੀ ਉਹ ਕਿਸੇ ਪ੍ਰਿੰਸੀਪਲ ਨੂੰ ਡਰਾਉਂਦਾ ਧਮਕਾਉਂਦਾ, ਇਹ ਤੇ ਐਲੀਗੇਸ਼ਨ ਲਾਏ ਸੀਗੇ। ਉਦੋਂ ਬਾਅਦ ਉਹਨਾਂ ਨੇ ਜਿਹੜੀ ਕੰਪਲੇਂਟ ਕੀਤੀ ਆ, ਇਹ ਕੰਪਲੇਂਟ ਉਹਨਾਂ ਨੇ ਇਹ ਨਾਲ ਲਾ ਕੇ ਲੈਟਰ, ਆਹ ਚਿੱਠੀ ਲਾ ਕੇ ਇੱਕ SSP ਨੂੰ ਦਰਖਾਸਤ ਦਿੱਤੀ ਮੇਰੇ ਖਿਲਾਫ।
ਤੁਹਾਡੇ ਖਿਲਾਫ?
ਹਾਂ, ਮੇਰੇ ਖਿਲਾਫ ਦਰਖਾਸਤ ਦਿੱਤੀ ਕਿ ਮੇਰਾ PA ਬਣ ਕੇ ਲੋਕਾਂ ਨੂੰ ਫੋਨ ਲਾਉਂਦਾ ਹੈਗਾ।
ਤੁਹਾਨੂੰ ਬੁਲਾਇਆ ਗਿਆ SSP ਦਫ਼ਤਰ?
ਨਹੀਂ, SSP ਨੇ ਮਾਰਕ ਕਰਕੇ ਧਰਮਕੋਟ DSP Manjeet Singh ਕੋਲੇ ਭੇਜਤੀ। ਤਾਂ ਹਲਕੇ ਧਰਮਕੋਟ DSP Manjeet Singh ਦਾ ਮੈਨੂੰ ਫੋਨ ਆਉਂਦਾ ਹੈਗਾ ਇਹ ਤਾਂ 23 ਤਰੀਕ ਨੂੰ, 23 ਮਈ ਨੂੰ, 20 ਮਈ ਦੀ ਘਟਨਾ ਹੈਗੀ ਆ। ਉਹ ਕਹਿੰਦਾ ਜੀ ਸਤਨਾਮ ਸਿੰਘ ਜੀ, ਤੁਹਾਡੇ ਖਿਲਾਫ ਕੋਈ ਸ਼ਿਕਾਇਤ ਕੀਤੀ ਅਮਨ ਅਰੋੜਾ ਨੇ, ਤੂੰ ਉਹਦਾ PA ਬਣ ਕੇ ਕੋਈ ਫੋਨ ਲਾਇਆ। ਮੇਰੇ ਕੋਲ ਰਿਕਾਰਡਿੰਗ ਹੈ, ਮੈਂ ਤੁਹਾਨੂੰ ਰਿਕਾਰਡਿੰਗ ਭੇਜ ਦਿੰਦਾ ਜਿਹੜੀ ਗੱਲਬਾਤ ਹੋਈ। ਮੈਂ ਰਿਕਾਰਡਿੰਗ ਭੇਜਤੀ, ਉਹਨੇ ਰਿਕਾਰਡਿੰਗ ਸੁਣੀ ਮਨਜੀਤ ਸਿੰਘ ਨੇ, ਉਹਨੇ ਕਿਹਾ ਵੀ ਤੂੰ ਡਾਕਟਰ ਹਰਜੋਤ ਦਾ ਨਾਂ, ਅਮਨ ਅਰੋੜਾ ਨਾਂ ਲਿਆ ਕਰ। ਫਿਰ ਉਸ ਤੋਂ ਇਲਾਵਾ DSP Manjeet Singh ਨੇ ਡਾਕਟਰ ਹਰਜੋਤ ਨੂੰ ਫੋਨ ਲਾਇਆ ਕਿ ਸਤਨਾਮ ਸਿੰਘ ਜੀ ਵਿਅਕਤੀ ਤੁਹਾਡੇ ਨਾਲ ਆ ਹੁਣ ਵੀ, ਵੀ ਪਹਿਲਾਂ ਤੁਹਾਡੇ ਨਾਲ ਹੁੰਦਾ ਸੀਗਾ, ਵੀ ਹੁਣ ਤੁਹਾਡੀ ਸ਼ਾਇਦ ਸਰਕਾਰ ਹੈ ਨਹੀਂ ਕਿ ਤੁਸੀਂ MLA ਹੁਣ ਹੈ ਕਿ ਨਹੀਂ। ਉਹ ਵੈਰੀਫਾਈ ਹੋ ਗਿਆ, ਉਹ ਕਹਿੰਦਾ ਵੀ ਹਾਂ ਮੇਰੇ ਨਾਲ ਹੀ ਆ। DSP ਨੇ ਮੈਨੂੰ ਇਹ ਚੀਜ਼ ਕਹਿ ਤੀ ਵੀ ਮੈਂ ਵੈਰੀਫਿਕੇਸ਼ਨ ਕਰ ਲਈ ਆ, ਡਾਕਟਰ ਹਰਜੋਤ ਨਾਲ ਗੱਲ ਹੋ ਗਈ ਆ, ਤੇਰੀ ਰਿਕਾਰਡਿੰਗ ਵੀ ਸੁਣ ਲਈ ਆ, ਵੀ ਤੂੰ ਅਮਨ ਅਰੋੜਾ ਨਾਂ ਨਹੀਂ ਲਿਆ ਗਾ, ਤੂੰ ਮੈਨੂੰ ਲਿਖਤੀ ਆਪਦਾ ਦੇ ਜੀਂ, ਜਿਹੜਾ ਲਿਖਤੀ ਮੈਂ ਰਿਕਾਰਡ ਚਲਾਉਣਾ, ਮੈਂ ਚਿੱਠੀ ਵਾਪਸ, ਮਤਲਬ ਐਪਲੀਕੇਸ਼ਨ ਵਾਪਸ SSP ਨੂੰ ਭੇਜਣੀ ਆ ਵੀ ਤੇਰਾ ਬਿਆਨ ਲੈ ਕੇ। ਮੈਂ ਲਿਖਤੀ ਬਿਆਨ ਵੀ ਦੇ ਆਇਆ। ਇਹ ਗੱਲ 20 ਮਈ ਦੀ ਗੱਲ ਸੀ, 23 ਨੂੰ ਗੱਲ ਖਤਮ ਹੋ ਜਾਂਦੀ ਹੈ।
ਗੱਲ ਖਤਮ ਹੋ ਜਾਂਦੀ। ਜੋ DSP ਦੀ ਸ਼ਿਕਾਇਤ ਨੇ ਉਹਨੇ ਵਾਪਸ SSP ਨੂੰ ਦੇਤਾ ਲਿਖਤ, ਮੇਰੇ ਬਿਆਨ ਲਾ ਕੇ ਵੀ ਮੈਂ ਜਿਹੜੀ ਦਰਖਾਸਤ ਆਈ ਸੀਗੀ ਉਹਦੇ ਸਾਬਤ ਹੋ ਗਿਆ ਵੀ ਉਹਨੇ ਨਾਂ ਲਿਆ ਹੀ ਨਹੀਂਗਾ। ਕਲੀਨ ਚਿੱਟ ਦਿੱਤੀ ਮੈਂ ਕਿਹਾ ਸਾਡਾ DSP ਨੇ ਮੈਨੂੰ। ਉਸ ਤੋਂ ਬਾਅਦ ਪਤਾ ਨਹੀਂ ਕੀ ਹੈ, 13 12 ਮਾਰਚ ਨੂੰ ਪਤਾ ਨਹੀਂ ਕੀ ਮੈਡਮ ਨੂੰ ਪਤਾ ਲੱਗਾ, ਉਹਨੇ ਕੀ ਕੀਤਾ, 22 ਦਿਨਾਂ ਬਾਅਦ ਇਸੇ ਆਧਾਰ ਨੂੰ ਬਣਾ ਕੇ ਮੇਰੇ ਤੇ ਮੇਰੀ ਪ੍ਰੈਸ ਕਾਨਫਰੰਸ ਕਰਕੇ ਬਹਿ ਗਏ ਆ। ਉਹਨੇ 12 ਤਰੀਕ ਨੂੰ ਸਾਰੇ ਪੱਤਰਕਾਰ ਸੱਦ ਕੇ ਆਪਦੇ ਦਫ਼ਤਰ, ਉਹਨੇ ਆਹ ਚਿੱਠੀ ਲਾ ਕੇ ਕਹਿੰਦੀ ਮੈਨੂੰ ਰਿਟਰਨ ਚਿੱਠੀ ਮਿਲੀ ਇਸ ਤਰ੍ਹਾਂ, ਮੇਰਾ ਨਾਂ ਲਿਖਤੀ, ਮੈਂ ਨਾਂ ਦਾ ਪੀਏ ਬਣ ਕੇ ਲੋਕਾਂ ਨੂੰ ਫੋਨ ਲਾਉਂਦਾ। ਮੇਰੀ ਜਿਹੜੀ ਫੋਟੋ ਆ ਲੋਕਾਂ ਨੂੰ ਦਿਖਾਈ ਗਈ ਹੈ, ਜਨਤਕ ਕੀਤੀ ਗਈ ਆ, ਮੇਰਾ ਨੰਬਰ ਜਨਤਕ ਕੀਤਾ ਗਿਆ ਵੀ ਆਹ ਵਿਅਕਤੀ ਮੇਰਾ ਪੀਏ ਬਣ ਕੇ ਲੋਕਾਂ ਨੂੰ ਫੋਨ ਲਾਉਂਦਾ ਹੈਗਾ। ਜਦੋਂ ਮੈਨੂੰ ਇਹ ਚੀਜ਼ ਦਾ ਪਤਾ ਲੱਗਾ, ਲੋਕਾਂ ਦੇ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ, ਜੋ ਕਿ ਮੇਰੇ ਵੀ ਅਕਸਰ ਮੈਂ 5-7 ਸਾਲ ਦਾ ਸਰਕਾਰ 'ਚ ਰਿਹਾ, ਚੰਗੇ ਫੋਲੋਅਰ ਹੈਗੇ ਆ, ਲੋਕਾਂ ਦਾ ਚੰਗਾ ਨਾਂ ਹੈਗਾ ਹਲਕੇ ਦੇ ਵਿੱਚ। ਲੋਕਾਂ ਦੇ ਫੋਨ ਆਉਣ ਲੱਗ ਗਏ, ਯਾਰ ਤੇਰੀ ਖਬਰਾਂ ਚੱਲੀ ਜਾਂਦੀਆਂ, ਤੂੰ ਦੋਵਾਂ MLA ਦਾ ਪੀਏ ਬਣਿਆ ਫਿਰਦਾ। ਮੈਂ ਕਿਹਾ ਯਾਰ ਮੈਨੂੰ ਪਤਾ ਹੀ ਨਹੀਂ ਚੀਜ਼ ਦਾ। ਜਦੋਂ ਮੇਰੇ ਕੋਲ ਖਬਰਾਂ ਆਈਆਂ, ਮੈਨੂੰ ਨਿਊਜ਼ ਆਈ, ਅਖਬਾਰਾਂ ਦੇ ਨਿਊਜ਼ ਮੇਰੇ ਕੋਲ ਆ ਗਈ ਸਵੇਰ।
ਤੁਸੀਂ ਤਾਂ ਦੋ MLA ਦੇ ਪੀਏ ਬਣ ਗਏ ਹੋ, ਲੋਕ ਤਾਂ ਇੱਕ MLA ਦਾ ਪੀਏ ਨਹੀਂ ਬਣ
ਬਣਦਾ ਤਾਂ। ਹਾਂ, ਇਦਾਂ ਦੇ ਮੈਨੂੰ ਮੈਸੇਜ ਆਉਣ ਲੱਗ ਗਏ ਤੇ ਮੈਨੂੰ ਬੜਾ, ਮੈਂ ਵੀ ਸ਼ਾਰਟ 'ਚ ਆਇਆ, ਮੇਰੇ ਘਰ ਦੇ ਸ਼ਾਰਟ 'ਚ ਆ ਗਏ ਵੀ ਇਹ ਕੀ ਹੋ ਗਿਆ, ਇਹ ਗੱਲ ਤਾਂ ਹੈ ਹੀ ਨਹੀਂ, ਗੱਲ ਨਾਲ ਖਤਮ ਕਰਨ ਚਿਰ ਦੀ ਹੋਈ ਆ। ਤੇ ਮੁੜ ਕੇ ਕੀ ਹੋਇਆ, ਜਦੋਂ ਅਗਲੇ ਦਿਨ ਮੈਨੂੰ ਮੈਂ 13 ਤਰੀਕ ਨੂੰ ਮੈਂ ਪ੍ਰੈਸ ਕਾਨਫਰੰਸ ਰੱਖ ਲਈ, ਫਿਰ ਸਾਰੇ ਪਤਾ ਕਿ ਮੈਂ ਸੱਦ ਲਏ। ਮੈਂ ਕਿਹਾ ਵੀ ਮੇਰੇ ਤੇ ਸਾਬਤ ਕਰੋ ਜੋ ਐਲੀਗੇਸ਼ਨ ਮੇਰੇ ਤੇ ਲਾਏ ਗਏ ਆ, ਜਾਂ ਹਲਕਾ ਵਿਧਾਇਕ ਜੋ ਵੀ ਜਿਹਨੇ ਜਿਹਨੇ ਵੀ ਮੇਰੇ ਤੇ ਐਲੀਗੇਸ਼ਨ ਲਾਏ ਆ, ਉਹ ਮੈਨੂੰ ਸਾਬਤ ਕਰਨ, ਨਹੀਂ ਮੈਂ SSP, DGP, ਇੱਕ ਮੁੱਖ ਮੰਤਰੀ ਤੱਕ ਸਾਰਿਆਂ ਨੂੰ ਚਿੱਠੀਆਂ ਕੱਢੂੰਗਾ, ਮੈਂ ਐਪਲੀਕੇਸ਼ਨ ਦੇਊਂਗਾ। ਫਿਰ ਮੈਂ ਉਹ ਤੋਂ ਇਲਾਵਾ ਐਪਲੀਕੇਸ਼ਨ ਦਿੱਤੀ ਵੀ ਹੈ, SSP ਨੂੰ ਦਿੱਤੀ, ਮਾਨਯੋਗ ਮੁੱਖ ਮੰਤਰੀ ਨੂੰ ਦਿੱਤੀ ਮੈਂ ਚਿੱਠੀ, ਤੇ DGP Punjab ਨੂੰ, ਹਿਊਮਨ ਰਾਈਟਾਂ ਨੂੰ, ਤਕਰੀਬਨ ਸਾਰੇ ਜਿੰਨੇ ਵੀ ਅਫਸਰ ਸੀਗੇ ਸਾਰਿਆਂ ਨੂੰ ਮੈਂ ਲੈਟਰ ਪਾਏ ਆ ਕਿ ਮੇਰੇ ਤੇ ਐਲੀਗੇਸ਼ਨ ਲਾਏ ਗਏ ਬੇਬੁਨਿਆਦ ਆ, ਹਲਕਾ ਵਿਧਾਇਕ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਉਹਨਾਂ ਦੀ ਸੱਤਾਧਾਰੀ ਸਰਕਾਰ ਸੀਗੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਠੀਕ ਆ। ਉਸ ਤੋਂ ਇਲਾਵਾ ਮੈਂ, ਮੇਰੇ ਕੋਲ ਡੇਟ ਵਾਈਜ਼ ਸਾਰਾ ਕੋਲ ਡਾਟਾ ਹੈਗਾ। ਉਸ ਤੋਂ ਇਲਾਵਾ ਮੈਂ 15 ਜੂਨ ਨੂੰ, 15 ਜੂਨ ਨੂੰ ਉਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਆ। ਤੇ ਉਸ ਤੋਂ ਇਲਾਵਾ ਮੈਂ ਮਈ ਦੇ ਵਿੱਚ ਜਾ ਕੇ ਆਪਣਾ ਜੁਲਾਈ ਦੇ ਵਿੱਚ 5 ਜੁਲਾਈ ਨੂੰ ਐਡਵੋਕੇਟ ਅਜੇ ਗੁਲਾਟੀ ਦੇ ਥਰੂ ਇੱਕ ਲੀਗਲ ਨੋਟਿਸ ਭੇਜਿਆ ਮੈਡਮ ਨੂੰ। ਮੈਂ ਲੀਗਲ ਨੋਟਿਸ ਭੇਜਿਆ, ਇੱਕ ਪ੍ਰਿੰਸੀਪਲ ਨੂੰ ਲੀਗਲ ਨੋਟਿਸ ਭੇਜਿਆ, ਇੱਕ ਉਹਨੂੰ ਭੇਜਿਆ ਵੀ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਏ ਗਏ, ਜਾਂ ਤਾਂ ਤੁਸੀਂ ਪ੍ਰੈਸ ਵਿੱਚ ਆ ਕੇ ਮਾਫੀ ਮੰਗੋ, ਨਹੀਂ ਅਸੀਂ ਕੋਰਟ ਜਾਵਾਂਗੇ, ਕੋਰਟ ਵਿੱਚ ਮਾਣਹਾਨੀ ਦਾ ਕੇਸ ਲਾਵਾਂਗੇ। ਪਰ ਉਹਨਾਂ ਨੇ ਉਸ ਨੋਟਿਸਾਂ ਦਾ ਕੋਈ ਸਹੀ ਤਰੀਕੇ ਨਾਲ ਜਵਾਬ ਨਹੀਂ ਦਿੱਤਾ। ਉਸ ਤੋਂ ਇਲਾਵਾ 5 ਅਗਸਤ ਨੂੰ ਮੈਂ ਮਾਣਯੋਗ ਅਦਾਲਤ ਵਿੱਚ ਕੇਸ ਫਾਈਲ ਕਰਤਾ। ਕੇਸ ਫਾਈਲ ਕਰਤਾ, ਉਹਨਾਂ ਨੂੰ ਸਿਵਲ 'ਚ ਤਾਂ ਨਾਲ ਹੀ ਸੰਮਣ ਹੋਇਆ ਤੇ ਕ੍ਰਿਮੀਨਲ ਦੇ ਵਿੱਚ ਹੁਣ ਜਾ ਕੇ ਸੰਮਣ ਹੋਏ ਆ। ਠੀਕ ਹੈ। ਉਸ ਤੋਂ ਬਾਅਦ ਮੈਂ ਆਪਣੀ ਆਪਣੀ ਜਿਹੜੀ ਲੜਾਈ ਹੈ ਸਟਾਰਟ ਕਰ ਦਿੱਤੀ, ਜਿਹਦੇ ਵਿੱਚ ਅਸੀਂ ਕੀ ਕੀਤਾ, ਸਾਰੇ ਮੈਂ ਆਪਦੇ ਜਿਹੜੇ ਵਕੀਲ ਦੇ ਨੇ ਮੇਰੇ ਨੇ, ਮੇਰਾ ਬਲਰਾਜ ਗੁਪਤਾ ਜੀ ਵਕੀਲ ਨੇ, ਬੜੇ ਸੀਨੀਅਰ ਵਕੀਲ ਨੇ ਮੋਗੇ ਦੇ, ਉਹਨਾਂ ਨੇ ਸਾਰੇ ਜਿਹੜੇ ਪੱਤਰਕਾਰ ਜਿੰਨੇ ਵੀ ਸੀ ਉਹਨੂੰ ਸੰਮਣ ਕੱਢ ਕੇ ਉਹਨਾਂ ਨੇ ਗਵਾਹੀਆਂ ਹੋਈਆਂ ਪੱਤਰਕਾਰਾਂ ਦੀਆਂ, ਸਾਰੇ ਸਰਪੰਚਾਂ ਦੇ ਮੇਰੇ ਹੱਕ 'ਚ ਗਵਾਹੀਆਂ ਹੋਈਆਂ, 20 ਸਬੂਤ ਮੈਂ ਕੋਰਟ ਵਿੱਚ ਪੇਸ਼ ਕੀਤੇ, ਆਪਦੇ ਹੱਕ 'ਚ ਭੁਗਤਾਏ ਆ। ਉਸ ਤੋਂ ਬਾਅਦ ਪਿਛਲੀ 26 ਤਰੀਕ ਨੂੰ, 26 ਨੂੰ ਇੱਕ ਵਕੀਲਾਂ ਦੀ ਬਹਿਸ ਹੋਈ, ਵਕੀਲ ਦੀ ਬਹਿਸ ਹੋਈ, ਉਹਨੇ ਸਾਰੇ ਸਬੂਤ ਪੇਸ਼ ਕੀਤੇ ਅਦਾਲਤ ਵਿੱਚ, ਸਾਰੀਆਂ ਜੋ ਵੀ ਕੇਸ ਦੀ ਡਿਟੇਲ ਦੱਸੀ ਮੈਡਮ ਜੱਜ ਸਾਹਿਬ ਨੂੰ, ਤੇ ਉਹਨਾਂ ਨੇ ਨਾਲ ਹੀ ਧਾਰਾ 100 499 ਤੇ 500 ਤਹਿਤ ਕਾਨੂੰਨੀ ਕਾਰਵਾਈ ਦੇ ਸੰਮਣ ਜਾਰੀ ਕਰ ਦਿੱਤੇ। ਇਹ ਘਟਨਾ ਹੋਈ ਆ। ਹੁਣ 12 ਜਨਵਰੀ ਨੂੰ ਮੈਡਮ ਅਮਨ ਅਰੋੜਾ ਨੇ ਅਦਾਲਤ ਵਿੱਚ ਪੇਸ਼ ਹੋਣਾ ਤੇ ਆਪਦੀ ਜ਼ਮਾਨਤ ਕਰਾ ਕੇ ਉਹ ਪੇਸ਼ ਹੋਣਾ। ਇਹ ਜਿਹੜਾ ਕੇਸ ਹੈਗਾ ਧਾਰਾ 499 ਤੇ 500 ਤਹਿਤ ਬਣਦਾ ਹੈਗਾ। ਇਹਦੇ ਵਿੱਚ ਆਪਣੇ ਪਿੱਛੇ ਜੇ ਆਪਣੇ ਰਾਹੁਲ ਗਾਂਧੀ ਨੂੰ ਹੋਈ ਸੀ, ਜਿਹਦੇ ਵਿੱਚ ਉਹਨੇ MLA 26 ਲੋਕ ਸਭਾ ਦੀ ਸੀਟ ਵੀ ਚਲੀ ਗਈ ਸੀਗੀ।
ਅੱਛਾ, ਲੋਕ ਸਭਾ ਦੀ ਸੀਟ ਚਲੀ ਗਈ ਸੀ ਰਾਹੁਲ ਗਾਂਧੀ ਦੀ।
ਰਾਹੁਲ ਗਾਂਧੀ ਦੀ। ਇਹ ਸੇਮ ਕੇਸ ਉਹ ਬਣਨਾ ਹੈਗਾ ਇਹ। ਇਹਦੇ ਵਿੱਚ ਇਹਨਾਂ ਨੂੰ 2 ਸਾਲ ਸਜ਼ਾ ਵੀ ਹੋ ਸਕਦੀ ਹੈ। ਕੇਸ ਦੇ ਵਿੱਚ ਕ੍ਰਿਮੀਨਲ ਕੇਸ ਆ ਇਹ, ਇਹਦੇ ਵਿੱਚ 2 ਸਜ਼ਾ ਹੋ ਸਕਦੀ ਹੈ, MLA ਵੀ ਜਾ ਸਕਦੀ ਹੈ, ਜਾ ਸਕਦੀ ਇਹਦੇ ਵਿੱਚ, ਇਹ ਕੇਸ ਦੇ ਵਿੱਚ ਇਹ ਸੇਮ ਕੇਸ ਉਹ ਆ, ਰਾਹੁਲ ਗਾਂਧੀ ਵਾਲਾ ਸੇਮ ਕੇਸ।
ਜੀ।
ਜੀ।
ਤਾਂ ਤੁਸੀਂ ਕਾਨੂੰਨ ਤੇ ਭਰੋਸਾ ਰੱਖਦੇ ਹੋ? ਜੇਕਰ ਕਿਸੇ ਤਰੀਕੇ ਦੇ ਨਾਲ ਕੋਰਟ ਦੇ ਵਿੱਚੋਂ ਸੰਮਣ ਹੁੰਦੇ ਆ, ਵਿਸ਼ਵਾਸ ਰੱਖਦੇ ਹੋ ਕੋਰਟ ਤੇ?
ਕੋਰਟ ਦੇ ਵਿੱਚ ਸੰਮਣ ਦੇਖੋ, ਸਾਲ ਸਾਲ ਕੇਸ ਦੇਖਣ ਤੋਂ ਬਾਅਦ ਜੱਜ ਨੇ ਸੰਮਣ ਕੀਤੇ ਆ। ਮੈਨੂੰ ਬਹੁਤ ਲੋਕ ਡਰਾਉਂਦੇ ਸੀ, ਪਿੰਡਾਂ ਵਾਲੇ ਜਾਂ ਆਮ ਲੋਕ, ਵਕੀਲ ਵੀ ਕਹਿੰਦੇ ਸੀਗੇ ਵੀ MLA ਨੂੰ ਸੰਮਣ ਨਹੀਂ ਹੋਣਗੇ, ਵੀ ਸਰਕਾਰ ਆ, ਸੰਮਣ ਨਹੀਂ ਹੋਣਗੇ, ਪਰ ਮੈਨੂੰ ਅਦਾਲਤ ਤੇ ਪੂਰਨ ਭਰੋਸਾ ਸੀਗਾ ਤੇ ਅਦਾਲਤ ਨੇ ਸੰਮਣ ਕੀਤੇ ਆ। ਕ੍ਰਿਮੀਨਲ ਕੇਸ ਦੇ ਵਿੱਚ ਇਹ ਚੀਜ਼ ਹੁੰਦਾ, ਜੋ ਸੰਮਣ ਹੋ ਜਾਂਦੇ ਆ ਫਿਰ ਅਦਾਲਤ ਵਿੱਚ ਪੇਸ਼ ਹੋਣਾ ਕੰਪਲਸਰੀ ਬਣ ਜਾਂਦਾ। ਸਿਵਲ ਦੇ ਵਿੱਚ ਬੰਦਾ ਨਾ ਹੋਵੇ, ਅਦਾਲਤ ਵਿੱਚ ਪੇਸ਼ ਹੋਣਾ ਹਰ ਹਾਜ਼ਰੀ ਦੇਣੀ ਜ਼ਰੂਰੀ ਹੁੰਦੀ ਕ੍ਰਿਮੀਨਲ ਦੇ ਵਿੱਚ। ਸਿਵਲ ਕੇਸ 'ਚ ਬੰਦਾ ਨਾ ਜਾਵੇ ਤਾਂ ਵੀ ਸਰ ਜਾਂਦਾ। ਕ੍ਰਿਮੀਨਲ ਦੇ ਵਿੱਚ ਸੰਮਣ ਜਦੋਂ ਹੋ ਜਾਂਦੇ ਆ, ਉਹਨੂੰ ਹਰ ਅਦਾਲਤ ਦੇ ਹਰ ਦੀ ਹਾਜ਼ਰੀ ਦੇਣੀ ਪੈਣੀ ਜ਼ਰੂਰੀ ਹੁੰਦੀ ਹੈ। ਹੁਣ ਜਾਣੀ ਕਿ 12 ਜਨਵਰੀ ਤੋਂ ਬਾਅਦ ਲਗਾਤਾਰ ਤਰੀਕਾਂ ਤੋਂ ਆਉਣਾ ਪੈਣਾ ਆਪਣਾ ਪੱਖ ਦੇਣ ਵਾਸਤੇ ਤੇ ਹਰ ਹਰ ਤਰੀਕ ਤੇ ਉਹਨੂੰ ਹਾਜ਼ਰ ਹੋਣਾ ਪੈਣਾ, ਠੀਕ ਆ। ਹੁਣ ਦੇਖੋ ਵੀ ਇੱਕ MLA ਨੂੰ ਅਦਾਲਤ ਵਿੱਚ ਸੰਮਣ ਕਰਨੇ ਵੱਡੀ ਚੀਜ਼ ਹੁੰਦੀ ਆ, ਵੀ ਇੱਕ ਜਿਹੜੇ ਦੋਸ਼ੀਆਂ ਵਿੱਚ ਖੜਨਾ ਆ ਕੇ ਵੱਡੀ ਚੀਜ਼ ਹੁੰਦੀ ਹੈ, ਜਿਹਨੂੰ ਲੋਕ ਉਡੀਕਦੇ ਆ ਵੀ ਮਿਲਣ ਵਾਸਤੇ ਲੋਕ ਵੀ MLA ਸਾਨੂੰ ਮਿਲਣਾ, ਤੇ ਕਿੱਥੇ ਅੱਜ ਉਹ ਕਚਹਿਰੀ 'ਚ ਆਪ ਖੜ੍ਹ ਜਾਣਾ ਅੱਗੇ ਉਹਨੇ, ਕਿੱਡੀ ਵੱਡੀ ਗੱਲ ਆ। ਮੈਨੂੰ ਪੰਜਾਬ ਆਪਣੇ ਹਿੰਦੁਸਤਾਨ ਦੀ ਨਿਆਂ ਪ੍ਰਣਾਲੀ 'ਤੇ ਪੂਰਨ ਭਰੋਸਾ ਹੈਗਾ ਔਰ ਅਸੀਂ ਇਹ ਚੀਜ਼ ਨੂੰ ਜਿੱਤ ਕੇ ਨਿਕਲਾਂਗੇ। ਔਰ ਮੈਂ ਅਦਾਲਤ ਦੇ ਸੰਮਣ, ਜਿਹੜੇ ਸਭ ਤੋਂ ਵੱਡਾ ਕੰਮ ਸੀ ਸੰਮਣ ਕਰਾਉਣੇ, ਕੋਰਟ ਵੱਲੋਂ ਸੰਮਣ ਕਰਾਉਣੇ ਇੱਕ MLA ਨੂੰ ਬਹੁਤ ਵੱਡੀ ਚੀਜ਼ ਹੁੰਦੀ ਹੈ। ਜਦੋਂ ਮੈਨੂੰ, ਕਿਉਂਕਿ ਮੈਂ ਕੋਰਟ ਵਿੱਚ ਬਹੁਤ ਚਿਰ ਰਿਹਾ, ਕੋਰਟਾਂ ਵਿੱਚ ਵੀ ਰਿਹਾ ਮੈਂ, ਕਾਰਨ ਇਹ ਹੁੰਦਾ ਵੀ ਜਦੋਂ ਅਦਾਲਤ ਸੰਮਣ ਕਰ ਦਿੰਦੀ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ ਤਾਂ ਉਹਨੂੰ ਪੇਸ਼ ਹੋਣਾ ਕੰਪਲਸਰੀ ਬਣ ਜਾਂਦਾ ਤੇ ਉਹਦੀ ਜਿਹੜੀ ਆ ਉਹਦੇ 'ਚ 50% ਤਕਰੀਬਨ ਜਿਹੜਾ ਜਦੋਂ ਕ੍ਰਿਮੀਨਲ ਕੇਸ ਦੇ ਵਿੱਚ ਸੰਮਣ ਹੋ ਜਾਂਦੇ ਆ, 50% ਕੇਸ ਜਿੱਤਿਆ ਹੁੰਦਾ ਬੰਦਾ।
ਜੀ।
ਜੀ।
ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਕੇਸ ਜਿੱਤ ਜਾਓਗੇ?
ਹਾਂ, ਲੱਗਦਾ, ਹਾਂਜੀ, ਜੋ ਮੇਰੇ ਸਬੂਤ ਮੈਂ ਪੇਸ਼ ਕੀਤੇ ਹੈਗੇ ਆ, ਮੈਂ 22 ਜਿਹੜੇ ਹੈਗੇ ਆ ਸਬੂਤ ਪੇਸ਼ ਕੀਤੇ, ਜਿਹਦੇ ਵਿੱਚ ਅਖਬਾਰਾਂ ਦੇ ਜਿਹੜੇ ਪੱਤਰਕਾਰਾਂ ਦੇ ਚੈਨਲ ਵਾਲੇ ਉਹ ਗਵਾਹ ਭੁਗਤੇ ਆ।
ਜਿੱਤ ਜਾਓਗੇ।
ਉਹਨਾਂ ਨੇ ਤਾਂ ਉਹੀ ਕਹਿਣਾ ਸੀ ਜੋ ਸਾਡੇ ਸਾਹਮਣੇ ਬੋਲਿਆ ਸੀ, ਤਾਂ ਉਹੀ ਪੇਸ਼ ਕੀਤਾ, ਉਹ ਕਿਵੇਂ ਮੁੱਕਰ ਜਾਣਗੇ? ਹੁਣ ਜੇ ਤੁਸੀਂ ਔਨ ਰਿਕਾਰਡ ਮੈਨੂੰ ਕਰ ਰਹੇ ਆ ਨਾ, ਜੋ ਮੈਂ ਬੋਲਿਆ ਤੁਸੀਂ ਉਹੀ ਦੇਵੋਗੇ ਨਾ। ਪੱਤਰਕਾਰਾਂ ਨੇ ਤੇ ਗਵਾਹੀ ਦੇ ਦਿੱਤੀ, ਜੋ ਮੈਡਮ ਨੇ ਬੋਲਿਆ ਸੀ ਉਹ ਅਖਬਾਰਾਂ 'ਚ ਛਾਪਿਆ, ਠੀਕ ਹੈ ਨਾ? ਉਹ ਤਾਂ ਹੁਣ ਬਦਲ ਸਕਦਾ ਹੀ ਨਹੀਂਗਾ। ਇਹ ਗਵਾਹ ਮੁੱਕਰ ਜਾਣਗੇ, ਗਵਾਹ ਕਿਵੇਂ ਮੁੱਕਰ ਜਾਣਗੇ? ਇਹ ਹੁੰਦਾ ਗਵਾਹ ਮੁੱਕਰ ਜਾਣਗੇ, ਉਹ ਕਿਵੇਂ ਮੁੱਕਰਨਗੇ ਪੱਤਰਕਾਰ ਜਿਹਨੇ ਸਾਹਮਣੇ ਜੋ ਕੁਝ ਬੋਲਿਆ ਉਹੀ ਲਿਖਿਆ ਉਹਨਾਂ ਨੇ ਵੀ ਹਾਂ MLA ਨੇ ਕਿਹਾ, ਇਹਦੀ ਫੋਟੋ ਵੀ ਦਿਖਾਈ ਆ ਉਹਨਾਂ ਨੇ ਕਿ ਕੋਰਟ ਵਿੱਚ ਜਾ ਕੇ ਕਿਹਾ ਕੋਰਟ ਵਿੱਚ ਵੀ ਹਾਂ ਵੀ ਇਹਨਾਂ ਨੇ ਸਤਨਾਮ ਦਾ ਨਾਂ ਲਿਆ ਸੀਗਾ, ਸਤਨਾਮ ਦੀ ਫੋਟੋ ਵੀ ਦਿਖਾਈ ਸੀ, ਜੋ ਅਖਬਾਰਾਂ ਵਿੱਚ ਛਪਾਇਆ ਉਹ ਮੈਡਮ ਨੇ ਔਨ ਰਿਕਾਰਡ ਕੀਤਾ ਤਾਂ ਅਸੀਂ ਛਪਿਆ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹ ਇੱਕ ਸੱਤਾ ਦਾ ਨਸ਼ਾ ਹੁੰਦਾ, ਜਦੋਂ ਸੱਤਾ ਆ ਜਾਂਦੀ ਹੈ ਤਾਂ ਉਦੋਂ ਹਰ ਕੋਈ ਇਸ ਚੀਜ਼ ਨੂੰ ਇਸਤੇਮਾਲ ਕਰਦਾ ਕਿ ਆਪਣੀ ਪਾਵਰ ਦਾ ਇਸਤੇਮਾਲ ਕਰਦਾ ਕਿ ਉਸ ਨੂੰ ਲੱਗਦਾ ਕਿ ਮੇਰੇ ਵਰਗਾ ਕੋਈ ਨਹੀਂ ਹੈਗਾ, ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ। ਇਹ ਗੱਲ ਅਸੀਂ ਨਹੀਂ, ਇਹ ਗੱਲ ਲੋਕ ਕਹਿੰਦੇ ਆ, ਲੋਕਾਂ ਦਾ ਬਿਆਨ ਹੁੰਦਾ ਹੈ ਕਿ ਜਦੋਂ ਪਾਵਰ ਜਾਂ ਸੱਤਾ ਆਉਂਦੀ ਹੈ ਤਾਂ ਉਦੋਂ ਇਨਸਾਨ ਨੂੰ ਇਨਸਾਨ ਕੋਈ ਸਮਝਦਾ ਨਹੀਂ ਹੈਗਾ। ਤੇ ਇਸੇ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮੇਰੀ ਛਵੀ ਹੈ ਜਿਹੜੀ ਖਰਾਬ ਕੀਤੀ ਹੈ, ਤੁਸੀਂ ਆਪਣੇ ਆਪ ਨੂੰ ਇੱਕ ਇਨਸਾਨ ਸਮਝਿਆ ਔਰ ਆਪਣੀ ਛਵੀ ਨੂੰ ਖਰਾਬ ਹੋਣ ਦੇ ਜਦੋਂ ਇਹ ਬੋਲਿਆ ਗਿਆ, ਖਰਾਬ ਹੋਈ ਹੈ ਛਵੀ, ਤਾਂ ਤੁਸੀਂ ਇੱਕ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਠੀਕ ਸਮਝਿਆ?
ਹਾਂਜੀ, ਦੇਖੋ, ਕੋਈ ਵੀ ਇੱਕ ਆਮ ਇਨਸਾਨ ਆ ਨਾ, ਕਿਸੇ ਵੀ ਇਨਸਾਨ ਦੀ ਛਵੀ ਖਰਾਬ ਕਰਨਾ, ਉਹ 'ਤੇ ਝੂਠੇ ਐਲੀਗੇਸ਼ਨ ਲਾਉਣੇ ਬੇਬੁਨਿਆਦ, ਜਿਹਦੇ ਕੋਈ ਸਬੂਤ ਵੀ ਹੈ ਨਹੀਂ ਗੇ, ਤੇ ਜਾਂ ਆਮ ਬੰਦਾ ਵੀ ਤਾਂ ਕਹੂਗਾ। ਮੈਂ ਤਾਂ ਹੁਣ ਦੇਖੋ ਇੱਕ 5 ਸਾਲ ਸਰਕਾਰ ਵਿੱਚ ਰਹੇ ਅਸੀਂ, ਸਾਡੇ ਤਾਂ ਫਾਲੋਅਰਜ਼ ਬਹੁਤ ਨੇ, ਮੈਨੂੰ ਜਾਣਕਾਰ ਬਹੁਤ ਹੈ, ਮੈਨੂੰ ਤਾਂ ਲੋਕ ਜਾਣਦੇ ਬਹੁਤ ਆ ਦੇਸ਼, ਹੁਣ ਹਰੇਕ ਅਫਸਰ ਜਾਣਦਾ, ਹਰੇਕ ਹਲਕੇ ਦੇ ਲੋਕ ਜਾਣਦੇ ਆ। ਪੰਜਾਬ ਪੱਧਰ 'ਤੇ ਇੱਕ MLA ਦੀ ਜਿਹੜੀ ਛਵੀ ਹੁੰਦੀ ਆ, ਉਹਨੂੰ ਪੂਰੇ ਪੰਜਾਬ ਪੱਧਰ 'ਤੇ ਹੁੰਦੀ ਨਹੀਂ, ਹਿੰਦੁਸਤਾਨ 'ਤੇ ਪਤਾ ਹੁੰਦੀ ਆ ਕਿ ਜਿਹਨੂੰ ਹੁਣ ਹਰੇਕ ਨੂੰ ਪਤਾ ਸੀ ਡਾਕਟਰ ਹਰਜੋਤ ਮੋਗੇ ਦਾ MLA ਆ, ਔਰ ਉਹਦੇ ਨਾਲ ਸਾਡੀ ਵੀ ਛਵੀ ਸੀਗੀ ਵੀ ਡਾਕਟਰ ਹਰਜੋਤ ਦਾ ਪੀਏ ਤਾਂ ਉਹਨੂੰ ਸਾਰੇ ਪੰਜਾਬ ਦੇ ਲੋਕ ਜਾਣਦੇ ਆ ਵੀ ਠੀਕ ਹੈ। ਤੇ ਜੇ ਉਹਨੇ ਦੇਖੋ, ਹਰੇਕ ਜਿਹੜਾ ਹੁੰਦਾ ਲੀਡਰ ਹੁੰਦਾ, ਲੀਡਰਾਂ ਦੇ ਖਿਲਾਫ ਤਾਂ ਬੋਲਦਾ ਸੁਣਿਆ ਅੱਜ ਤੱਕ ਵੀ ਲੀਡਰ ਇੱਕ ਤੋਂ ਦੋਸ਼ ਲਾਉਂਦੇ ਆ, ਲੀਡਰਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਦੇ ਆ, ਇੱਕ ਪੀਏ ਦੇ ਖਿਲਾਫ ਝੂਠੇ ਐਲੀਗੇਸ਼ਨ ਲਾਉਣੇ, ਇਹ ਤਾਂ MLA ਨੂੰ ਸ਼ੋਭਾ ਦਿੰਦਾ ਹੀ ਨਹੀਂਗਾ। MLA ਦੇ ਖਿਲਾਫ ਤਾਂ MLA ਲੀਡਰ ਤਾਂ ਬੋਲਦੇ ਆਉਂਦੇ ਹੀ ਆ, ਠੀਕ।
ਜਦ ਕਿ ਸਤਨਾਮ ਸਿੰਘ ਮਹੇਸ਼ਵਰੀ ਤਾਂ ਕਿਸੇ ਦੇ ਖਿਲਾਫ ਨਹੀਂ ਬੋਲਦਾ ਸੀ, ਕਿਸੇ ਵੀ ਪਾਰਟੀ।
ਹਾਂ, ਕਿਸੇ ਪਾਰਟੀ ਦੇ ਨਹੀਂ। ਅਸੀਂ ਤਾਂ ਇੱਕ ਦੇਖੋ, ਅਸੀਂ ਤਾਂ MLA ਦੇ ਨਾਲ ਸੀਗੇ, ਲੋਕ ਕੰਮ ਕਰਨ ਲਈ ਆਉਂਦੇ ਸੀਗੇ, ਅਸੀਂ ਕਿਸੇ ਪਾਰਟੀ ਦੇ ਖਿਲਾਫ ਥੋੜ੍ਹੀ ਬੋਲਦੇ ਸੀਗੇ। ਸਾਡਾ MLA ਆ, ਉਹ ਪਾਰਟੀਆਂ ਦੇ ਬੋਲਦਾ ਏ, ਪ੍ਰਚਾਰ ਵੀ ਕਰਦਾ ਹੋਊਗਾ ਨਾ ਪਾਰਟੀਆਂ ਦੇ। ਅਸੀਂ ਤਾਂ ਲੋਕਾਂ ਦੀ ਪਬਲਿਕ ਦੀ ਸੇਵਾ ਲਈ ਲੱਗ ਰੱਖੇ ਗਏ, ਪਬਲਿਕ ਸੇਵਾ ਕੰਮ ਕਰਨੀ ਹੁੰਦੀ ਹੈ, ਠੀਕ ਆ। ਜੋ ਸਾਡੀ ਡਿਊਟੀ ਲਾਈ, ਡਿਊਟੀ ਕਰਦੇ ਆ ਆਪਦੀ, ਠੀਕ ਆ। ਜੇ ਕੋਈ ਹੁਣ ਦੇਖੋ, ਇੱਕ ਆਮ ਬੰਦੇ ਨੂੰ ਦੇਖੋ, ਹੁਣ ਦੇਖੋ, ਮੈਂ ਮਾਣਹਾਨੀ ਦਾ ਕੰਮ ਇਹ ਹੁੰਦਾ, ਜਿਹੜੀ ਲੀਗਲੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਜਦੋਂ ਕਿਸੇ ਬੰਦੇ ਤੇ ਐਲੀਗੇਸ਼ਨ ਲਾ ਦੇਣੇ ਆ ਪਰ ਸਾਬਤ ਨਹੀਂ ਹੋਣਗੇ, ਠੀਕ ਆ। ਜਦੋਂ ਮੈਂ ਕਿਸੇ ਨੂੰ ਮੈਨੂੰ ਕੋਈ ਬੰਦਾ ਇਹ ਕਹਿ ਦੇਵੇ ਤੇਰੇ ਤੇ ਆਮ ਇੱਕ ਮੈਂ ਮਾਮੂਲੀ ਗੱਲ ਦੱਸਦਾ, ਜੇ ਕਿਤੇ ਕੋਈ ਝੂਠੀ ਦਰਖਾਸਤ ਦੇ ਦਿੰਦਾ, ਉਹ 'ਤੇ ਵੀ ਕਾਰਵਾਈ ਹੋ ਜਾਂਦੀ ਆ। ਮੇਰੇ ਤੇ ਤਾਂ ਇੱਕ ਐਡੇ ਵੱਡੇ ਪ੍ਰੈਸ ਵਿੱਚ ਜਾ ਕੇ ਲੋਕਾਂ ਨੇ ਬਿਆਨ ਲਿਆਏ ਆ ਵੀ ਕਿੰਨੇ ਲੋਕ, ਹਜ਼ਾਰਾਂ ਲੋਕਾਂ ਦੇ, ਕਿੰਨੇ ਪੱਤਰਕਾਰਾਂ ਦੀ, ਘੱਟੋ ਘੱਟ 10-12 ਚੈਨਲਾਂ 'ਤੇ ਚੱਲਿਆ ਇਹ ਖਬਰਾਂ ਚੱਲੀਆਂ ਜਿਹੜੀਆਂ ਮੇਰੀ ਫੋਟੋ 'ਚ ਦਿਖਾਈ ਉਹਨਾਂ ਨੇ, ਤੇ ਮੇਰੀ ਤਾਂ ਲੱਖਾਂ ਕਰੋੜਾਂ ਦੇ ਵਿੱਚ ਚੈਨਲਾਂ ਵਿੱਚ ਮੇਰੀ ਛਵੀ ਖਰਾਬ ਕੀਤੀ ਉਹਨਾਂ ਨੇ। ਇੱਕ ਤਾਂ ਆਮ ਬੰਦੇ ਝੂਠੀ ਦਰਖਾਸਤ ਦੇ ਦੇਵੇ ਥਾਣੇ ਵਿੱਚ ਜਾ ਕੇ, ਆਪਾਂ ਉਹ 'ਤੇ ਕਾਰਵਾਈ ਕਰਾਉਣੀ ਕਿਉਂ ਨਹੀਂ, ਮੇਰੇ ਝੂਠੀ ਦਰਖਾਸਤ ਕਿਉਂ ਦਿੱਤੀ ਹੈ? ਤੇ ਮੇਰੀ ਛਵੀ ਤਾਂ ਪੂਰੇ ਹਿੰਦੁਸਤਾਨ ਵਰਲਡ ਲੈਵਲ 'ਤੇ ਇਹਨਾਂ ਨੇ ਕੀਤੀ ਹੈ, ਸਾਰੇ ਚੈਨਲਾਂ 'ਤੇ ਖਬਰਾਂ ਚੱਲੀਆਂ। ਫਿਰ ਇਹਨਾਂ ਨੇ ਆਪਦੀ ਫੇਸਬੁੱਕ ਪੇਜ 'ਤੇ ਪਾਈ ਹੈ, ਇਹਦੇ MLA ਕਿੰਨੇ ਫੋਲੋਅਰ ਹੋਣਗੇ ਆਪਦੇ ਆਪਦੀ, ਇਹਨਾਂ ਨੇ ਆਪਦੇ ਫੇਸਬੁੱਕ ਪੇਜ 'ਤੇ ਪਾਇਆ, ਖਬਰਾਂ ਹੀ ਪਾਈਆਂ ਮੇਰੇ ਖਿਲਾਫ, ਜੋ ਮੇਰੇ ਖਿਲਾਫ ਲੱਗੀਆਂ ਖਬਰਾਂ, ਠੀਕ ਆ। ਤੋ ਹਰ ਬੰਦਾ ਚਾਹੁੰਦਾ ਕਿ ਜੇ ਕੋਈ ਮੇਰੀ ਛਵੀ ਨੂੰ ਖਰਾਬ ਕਰੂਗਾ ਤਾਂ ਉਹਦਾ ਇਨਸਾਫ ਤਾਂ ਮਿਲਣਾ ਚਾਹੀਦਾ ਹੀ ਹੈ ਨਾ ਚਾਹੀਦਾ ਨਾ।
ਜੀ,
ਤੋ ਉਹ ਮੈਂ ਲੜਾਈ ਲੜ ਰਿਹਾ ਹੈਗਾ ਏ ਔਰ ਮੈਨੂੰ ਭਾਰਤ ਦੀ, ਹਿੰਦੁਸਤਾਨ ਦੀ ਨਿਆਂ ਪ੍ਰਣਾਲੀ 'ਤੇ ਪੂਰਨ ਭਰੋਸਾ ਹੈ ਕਿ ਮੈਨੂੰ ਇਨਸਾਫ ਮਿਲੂਗਾ।